ਅੱਜ ਜਿਹੜਾ ਇਹ ਧਰਨਾ ਲਾਇਆ ਗਿਆ ਹੈਗਾ, ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਗੰਦ ਨੂੰ ਲੈ ਕੇ, ਸਫਾਈ ਨੂੰ ਲੈ ਕੇ ਬਹੁਤ ਬੁਰਾ ਹਾਲ ਹੈ। ਤੇ ਅੱਜ ਜਿਹੜਾ ਧਰਨਾ ਇਹ ਲਗਾਇਆ ਗਿਆ ਮੁਹੱਲਾ ਨਿਵਾਸੀਆਂ ਦੀ ਲੈ ਕੇ, ਕਿਉਂਕਿ ਮੁਹੱਲੇ ਨਿਵਾਸੀਆਂ ਉਰੇ ਬਹੁਤ ਤੰਗ ਨੇ ਤੇ ਇਹਨਾਂ ਨੇ ਸਾਨੂੰ ਅੱਜ ਬੁਲਾਇਆ। ਇਹਨਾਂ ਦੀ ਮੁੱਖ ਮੰਗ ਸੀਗੀ ਕਿ ਵੀ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ, ਸਰਕਾਰ ਜਿਹੜੀ ਹੈ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ ਹੈਗੀ ਇਹਨਾਂ ਦੀ ਮੰਗਾਂ ਨੂੰ ਲੈ ਕੇ। ਕਈ ਵਾਰ ਇਹਨਾਂ ਨੇ ਮੌਜੂਦਾ ਐਮਐਲਏ ਕੋਲ ਵੀ ਗਏ ਨੇ, ਇਹ ਈਓ ਕਮੇਟੀ ਸੰਗਰੂਰ ਕੋਲ ਵੀ ਗਏ ਨੇ, ਪਰ ਉਹਨਾਂ ਦੇ ਕੰਨ ਦੇ ਵਿੱਚ ਜੂੰ ਨਹੀਂ ਸਰਕ ਰਹੀ ਹੈਗੀ। ਸੋ ਇਸ ਕਰਕੇ ਜਿਹੜਾ ਹੈ ਵੀ ਇਹ ਧਰਨਾ ਲਗਾਇਆ ਗਿਆ ਹੈ ਮੁਹੱਲੇ ਨਿਵਾਸੀਆਂ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ। ਸਾਡੀ ਕਾਂਗਰਸ ਪਾਰਟੀ ਦੀ ਪੂਰੀ ਟੀਮ ਇੱਥੇ ਹਾਜ਼ਰ ਹੈ। ਤੇ ਜਿਹੜੀ ਸਰਕਾਰ ਅੱਜ ਮੌਜੂਦਾ ਸਰਕਾਰ ਹੈ, ਜਦੋਂ ਇਹ ਓਪੋਜੀਸ਼ਨ 'ਚ ਹੁੰਦੀ ਸੀਗੀ ਤਾਂ ਇਸੇ ਧਰਨੇ, ਇਸੇ ਨੂੰ ਲੈ ਕੇ ਰਾਜਨੀਤੀ ਜਿਹੜੀ ਹੈ, ਇਹ ਜਿਹੜੀ ਮੌਜੂਦਾ ਸਰਕਾਰ ਦੇ ਐਮਐਲਏ ਨੇ ਇਹ ਰਾਜਨੀਤੀ ਕਰਦੇ ਹੁੰਦੇ ਸੀਗੇ ਕੂੜੇ ਦੇ ਡੰਪਾਂ ਨੂੰ ਲੈ ਕੇ। ਤੇ ਤੁਸੀਂ ਅੱਜ ਦੇਖੋ ਕਿ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਮੈਂ ਪਿਛਲੇ ਸਾਲ ਦਾ ਜਿਹੜਾ ਇੱਕ ਬਿਆਨ ਹੈ ਮੇਰੇ ਕੋਲ, ਉਹ ਵੀ ਨੋਟ ਹੈ, ਉਹਨਾਂ ਨੇ ਵਾਅਦਾ ਕੀਤਾ ਸੀਗਾ ਐਮਐਲਏ ਭਰਾ ਜੀ ਨੇ, ਜਿਹੜੀ ਕਹਿੰਦੇ ਸੀਗੇ ਕਿ ਵੀ ਮੈਂ ਇੱਕ ਸਾਲ ਦੇ ਵਿੱਚ ਜਿਹੜੇ ਡੰਪ ਨੇ ਕੂੜੇ ਦੇ ਉਹ ਖਤਮ ਕਰ ਦੂੰਗੀ। ਤੇ ਉਹ ਗੱਲ ਹੋਈ ਨੂੰ ਵੀ ਸਾਲ ਲੰਘ ਗਿਆ, ਸਰਕਾਰ ਬਣੀ ਨੂੰ ਵੀ 2.5 ਸਾਲ ਹੋ ਚੁੱਕੇ ਨੇ। ਤੇ ਤੁਸੀਂ ਇਹ ਦੇਖ ਲਓ ਵੀ ਇੱਕ ਡੰਪ ਤਾਂ ਆਹ ਬਣਿਆ ਪਿਆ, ਜਦ ਕਿ ਡੰਪ ਦਾ ਉਰੇ ਕੋਈ ਮਤਲਬ ਹੀ ਨਹੀਂ ਹੈਗਾ। ਤੇ ਇਹਦੇ ਨਾਲ ਹੀ ਉਹ 500 ਮੀਟਰ ਦੇ ਦੂਰ, ਉਹ 500 ਮੀਟਰ ਤੇ ਤੁਸੀਂ ਦੇਖ ਲਓ ਇੱਕ ਡੰਪ ਹੋਰ ਬਣਿਆ ਹੋਇਆ। ਛੋਟੇ ਬੱਚੇ ਜਿਹੜੇ ਨੇ, ਛੋਟੇ ਛੋਟੇ ਬੱਚੇ ਉਰੇ ਆ ਦੇਖੋ ਤੁਸੀਂ, ਆਹ ਸਟੋਪੇਜ ਮੈਂ ਤੁਹਾਨੂੰ ਦਿਖਾ ਸਕਦਾ ਵੀ ਸਟੋਪੇਜ ਉਰੇ ਬਣਿਆ ਹੋਇਆ ਬੱਚਿਆਂ ਦਾ। ਆਹ ਵੈਨ ਹੁਣ ਤੁਹਾਡੇ ਸਾਹਮਣੇ ਆ ਰਹੀ ਹੈ ਤੇ ਇਹ ਬੱਚੇ ਉਰੇ ਉਤਰਦੇ ਨੇ ਤੇ ਉਰੋਂ ਚੜ੍ਹਦੇ ਨੇ। ਤਾਂ ਤੁਸੀਂ ਦੇਖ ਲਓ ਵੀ ਕਿਸ ਤਰੀਕੇ ਨਾਲ ਇਹਨਾਂ ਦੇ ਕੀ ਹਾਲਾਤ ਹੁੰਦੇ ਹੋਣਗੇ। ਇੱਕ ਸਰਕਾਰ ਜਿਹੜੀ ਲੋਕਾਂ ਦੇ ਵਿੱਚੋਂ, ਧਰਨਿਆਂ ਦੇ ਵਿੱਚੋਂ ਨਿਕਲ ਕੇ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਆਮ ਆਦਮੀ ਦੀ ਪਾਰਟੀ ਸਰਕਾਰ, ਉਹਨੂੰ ਸੰਗਰੂਰ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਕੋਈ ਪਰਵਾਹ ਨਹੀਂ ਹੈਗੀ। ਅੱਜ ਉਹਨਾਂ ਦੇ ਆਕਾ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਤਾ, ਤਾਂ ਪੂਰੀ ਪੰਜਾਬ ਦੀ ਲੀਡਰਸ਼ਿਪ ਜਿਹੜੀ ਸ਼ਿਪ ਹੈ ਉਹ ਪੰਜਾਬ ਨੂੰ ਅਨਾਥ ਕਰਕੇ, ਪੰਜਾਬ ਨੂੰ ਸੁੰਨਾ ਛੱਡ ਕੇ ਅੱਜ ਦਿੱਲੀ ਦੀਆਂ ਸੜਕਾਂ ਤੇ ਬੈਠੀ ਹੈ। ਉਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ 92 ਐਮਐਲਏ ਜਿਤਾਏ ਸੀਗੇ, ਅੱਜ ਉਹ 92 ਐਮਐਲਏ ਨੂੰ ਆ 300, 3.25 ਕਰੋੜ ਦੀ ਜਿਹੜੀ, 3, 3.25 ਕਰੋੜ ਦੀ ਜਿਹੜੀ ਆਬਾਦੀ ਹੈ ਪੰਜਾਬ ਦੀ, ਉਹਨਾਂ ਦੀ ਕੋਈ ਫਿਕਰ ਨਹੀਂ ਹੈਗੀ, ਉਹਨਾਂ ਨੂੰ ਅਨਾਥ ਛੱਡ ਰੱਖਿਆ। ਸਾਡੀ ਪੁਰਜ਼ੋਰ ਮੰਗ ਹੈ ਵੀ ਇਹ ਜਿਹੜੀ ਮੌਜੂਦਾ ਸਰਕਾਰ ਹੈ, ਖਾਸ ਕਰਕੇ ਜਿਹੜਾ ਇੱਥੇ ਉਹਦਾ ਈਓ ਨੇ, ਜਿਹੜੇ ਈਓ ਸਾਹਿਬ ਜਿਹੜੇ ਕੰਨਾਂ ਦੇ ਵਿੱਚ ਜੂੰ ਨਹੀਂ ਸਰਕਦੀ, ਉਹਨਾਂ ਨੂੰ ਕਈ ਵਾਰ ਅਸੀਂ ਵੀ ਗੁਹਾਰ ਕੀਤੀ ਹੈ ਦੇ ਇਹ ਡੰਪਾਂ ਨੂੰ ਲੈ ਕੇ ਜੇ ਨਹੀਂ ਚੱਕਿਆ ਜਾਂਦਾ, ਇਦੂੰ ਵੱਡਾ ਪ੍ਰਦਰਸ਼ਨ। ਤੇ ਸਾਨੂੰ ਇਸ ਗੱਲ ਦੀ ਮਜਬੂਰੀ ਅਸੀਂ ਕਿਉਂਕਿ ਇੱਕ ਵਾਰੀ ਅਲਟੀਮੇਟਮ ਜ਼ਰੂਰ ਦੇ ਰਹੇ ਹਾਂ ਸਰਕਾਰ ਨੂੰ ਤੇ ਐਮਐਲਏ ਮੌਜੂਦਾ ਨੂੰ ਵੀ ਅਸੀਂ ਇੱਕ ਅਲਟੀਮੇਟਮ ਦੇਣਾ ਚਾਹੁੰਦੇ ਹਾਂ ਕਿ ਵੀ ਤੁਸੀਂ, ਅਸੀਂ ਵੀ ਸਭ ਧੀ ਭੈਣਾਂ ਦਾ ਸਭ ਦਾ ਸਤਿਕਾਰ ਕਰਦੇ ਹਾਂ, ਸਾਨੂੰ ਮਜਬੂਰ ਨਾ ਹੋਣਾ ਪਵੇ ਕਿ ਅਸੀਂ ਵੀ ਤੁਹਾਡੀਆਂ ਫੋਟੋਆਂ ਜਿਹੜੀਆਂ ਇਹ ਇਸ ਗੰਦ ਦੇ ਢੇਰ ਤੇ ਲਗਾ ਸਕੀਏ। ਦੂਜੀ ਗੱਲ ਜਿਹੜੀ ਈਓ ਸਾਹਿਬ ਨੂੰ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਜਦ ਕਿ ਈਓ ਸਾਹਿਬ ਕਦੇ ਵੀ ਫੋਨ ਕਰਦੇ ਆ ਤਾਂ ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦੇ ਹੈਗੇ, ਤੇ ਜਦੋਂ ਫੋਨ ਚੱਕਦੇ ਨੇ ਤੇ ਉਹਨਾਂ ਨੂੰ ਗੁਹਾਰ ਲਗਾਈ ਜਾਂਦੀ ਹੈ ਵੀ ਸੰਗਰੂਰ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਨੇ ਉਹਦਾ ਬਹੁਤ ਬੁਰਾ ਹਾਲ ਹੈ। ਸਟਰੀਟ ਲਾਈਟਾਂ ਜਿਹੜੀਆਂ ਨਵੀਆਂ ਵੀ ਆ ਚੁੱਕੀਆਂ ਨੇ, ਤਾਂ ਜਿਹੜੀਆਂ ਸਟਰੀਟ ਲਾਈਟਾਂ ਕੁਝ ਚਹੀਤਿਆਂ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਚਹੀਤੇ ਨੇ, ਵੈਸੇ ਤਾਂ ਜਿਹੜੇ ਇਹਨਾਂ ਦੇ ਚਹੀਤੇ ਸੀਗੇ ਉਹ ਸਾਰੇ ਘਰਾਂ ਨੂੰ ਬਹਿ ਗਏ ਨੇ, ਦੋ ਚਾਰ ਬੰਦਿਆਂ ਦੇ ਕਹਿਣ ਤੇ ਜਿਹੜੀਆਂ ਐਲਈਡੀ ਲਾਈਟਾਂ ਉੱਥੇ ਲਗਾਈਆਂ ਜਾ ਰਹੀਆਂ ਨੇ। ਇੱਕ ਹੋਰ ਵੀ ਵੱਡੀ ਗੱਲ ਹੈ, ਜਿਹੜੀਆਂ ਮਰਕਰੀ ਬੱਲਬ ਸੀ ਜਿਹੜੇ ਪੁਰਾਣੇ, ਜਿਹੜੇ ਐਕਸਪਾਇਰ ਹੋ ਚੁੱਕੇ ਨੇ, ਉਹ ਮਰਕਰੀ ਬੱਲਬ ਉਹਨਾਂ ਨੂੰ ਉਤਾਰ ਦਿੱਤੇ ਗਏ ਨੇ ਤੇ ਕਹਿੰਦੇ ਇੱਥੇ ਨਵੀਆਂ ਲਾ ਕੇ ਜਾਵਾਂਗੇ। ਨਾ ਤਾਂ ਉਹ ਮਰਕਰੀ ਬੱਲਬ ਦੁਬਾਰਾ ਤੋਂ ਲੱਗ ਰਹੇ, ਨਾ ਹੀ ਲਾਈਟਾਂ ਲੱਗ ਰਹੀਆਂ ਨੇ। ਸੋ ਇਸ ਨੂੰ ਲੈ ਕੇ ਅੱਜ ਮੁਹੱਲਾ ਨਿਵਾਸੀਆਂ ਨੂੰ ਲੈ ਕੇ ਤੇ ਪੂਰੀ ਕਾਂਗਰਸ ਪਾਰਟੀ ਜਿਹੜੀ ਲੀਡਰਸ਼ਿਪ ਹੈ ਉਹ ਅੱਜ ਇਹਨਾਂ ਦੇ ਮੁਹੱਲਾ ਨਿਵਾਸੀਆਂ ਨਾਲ ਖੜੀ ਹੈ, ਸਾਡੇ ਸ਼ਹਿਰ ਦੇ ਲੋਕਾਂ ਨਾਲ ਖੜੀ ਹੈ।
ਨਹੀਂ, ਤੁਸੀਂ ਵੱਡੇ ਸੰਘਰਸ਼ ਦੀ ਗੱਲ ਕੀਤੀ ਹੈ, ਅਲਟੀਮੇਟਮ ਦੀ ਗੱਲ ਕੀਤੀ ਹੈ, ਜੇ ਅਲਟੀਮੇਟਮ ਪੂਰਾ ਨਾ ਹੋਇਆ ਤਾਂ ਵੱਡਾ
ਦੇਖੋ, ਅਸੀਂ ਬਿਲਕੁਲ ਜੀ, ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਨੇ ਆ।
ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਸਰਕਾਰ ਨੇ ਜਾਂ ਕਮੇਟੀ ਨੇ ਇਹ ਡੰਪ ਤਾਂ ਇਹਨੂੰ ਕਿਹਾ ਨਹੀਂ ਜਾ ਸਕਦਾ, ਜਿਹੜੇ ਕੂੜੇ ਦੇ ਢੇਰ ਆ ਜੇ ਅੱਗੇ ਦੇ ਇੱਥੋਂ ਲੱਗਣਗੇ ਤਾਂ ਸਾਨੂੰ ਮਜਬੂਰਨ ਜਿਹੜਾ ਅਗਲਾ ਸਟੈਪ ਆ, ਬਹੁਤ ਵੱਡਾ ਸਾਨੂੰ ਸਟੈਪ ਲੈਣਾ ਪਊ।